ਕੱਲ T20 ਦਾ ਉਹ ਮੈਚ ਹੋ ਨਿਬੜਿਆ ਜਿਸ ਦਾ ਸਭ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਰਹਿੰਦਾ ਹੈ, ਯਾਨੀ ਕਿ ਪਾਕਿਸਤਾਨ ਤੇ ਇੰਡੀਆ ਦਾ ਮੈਚ। ਦੱਸ ਦਈਏ ਕਿ ਇਹ ਮੈਚ ਬੇਹੱਦ ਸ਼ਾਨਦਾਰ ਰਿਹਾ, ਜਿੱਥੇ ਸਾਰੇ ਭਾਰਤੀਆਂ ਦੇ ਸਾਹ ਸੁੱਕੇ ਹੋਏ ਸੀ ਕਿ ਆਖਿਰ ਕਿਹੜੀ ਟੀਮ ਜਿੱਤ ਦਾ ਸਿਹਰਾ ਆਪਣੇ ਨਾਂ ਕਰੇਗੀ, ਤੇ ਆਖੀਰ ਦੇ ਵਿੱਚ ਕੁਝ ਅਜਿਹਾ ਹੁੰਦਾ ਹੈ ਕਿ ਸਾਰੀ ਬਾਜ਼ੀ ਹੀ ਪਲਟ ਜਾਂਦੀ ਹੈ। ਦੱਸ ਦਈਏ ਕਿ T20 ਵਿਸ਼ਵ ਕੱਪ 2024 ਦੇ 19ਵੇਂ ਮੈਚ ਦੇ ਵਿੱਚ ਭਾਰਤੀ ਕ੍ਰਿਕਟ ਟੀਮ ਨੇ ਪਾਕਿਸਤਾਨ ਦੀ ਟੀਮ ਨੂੰ ਰੋਮਾਂਚਕ ਮੈਚ ਦੇ ਵਿੱਚ 6 ਦੌੜਾਂ ਦੇ ਨਾਲ ਮਾਤ ਪਾਈ ਹੈ। ਇਸ ਵਿਸ਼ਵ ਕੱਪ ਦੇ ਵਿੱਚ ਭਾਰਤ ਦੀ ਇਹ ਲਗਾਤਾਰ ਦੂਜੀ ਜਿੱਤ ਹੈ, ਜਦਕਿ ਪਾਕਿਸਤਾਨ ਦੀ ਇਹ ਲਗਾਤਾਰ ਦੂਜੀ ਹਾਰ ਹੈ। ਮੈਚ ਦੇ ਵਿੱਚ ਭਾਰਤ ਨੇ ਪਹਿਲਾਂ ਬੱਲੇਬਾਜ਼ੀ ਕਰਦੇ ਹੋਏ ਸਿਰਫ 119 ਦੌੜਾਂ ਬਣਾਈਆਂ ਤੇ ਜਵਾਬ ਦੇ ਵਿੱਚ ਪਾਕਿਸਤਾਨ ਦੀ ਟੀਮ ਪੂਰੇ ਓਵਰ ਖੇਡ ਕੇ 7 ਵਿਕਟਾਂ ਤੇ 113 ਦੌੜਾਂ ਹੀ ਬਣਾ ਸਕੀ ਤੇ 6 ਦੌੜਾਂ ਦੇ ਨਾਲ ਮੈਚ ਹਾਰ ਗਈ। ਟਾਸ ਹਾਰ ਕੇ ਬੱਲੇਬਾਜ਼ੀ ਕਰਨ ਆਏ ਭਾਰਤੀ ਟੀਮ ਨੂੰ 58 ਦੌੜਾਂ ਤੱਕ ਤਿੰਨ ਝਟਕੇ ਲੱਗ ਗਏ। ਇਸ ਤੋਂ ਬਾਅਦ ਰਿਸ਼ਭ ਪੰਤ ਦੇ 42 ਅਤੇ ਅਕਸ਼ਰ ਪਟੇਲ ਦੇ 20 ਦੇ ਸਕੋਰ ਨੇ ਟੀਮ ਨੂੰ 100 ਤੋਂ ਪਾਰ ਪਹੁੰਚਾਇਆ, ਜਿਸ ਤੋਂ ਬਾਅਦ ਪੂਰੀ ਟੀਮ 19 ਓਵਰਾਂ ਦੇ ਵਿੱਚ 119 ਦੌੜਾਂ ਤੇ ਢੇਰ ਹੋ ਗਈ। ਇਸ ਤੋਂ ਬਾਅਦ ਇਸ ਦੇ ਜਵਾਬ ਦੇ ਵਿੱਚ ਪਾਕਿਸਤਾਨ ਦੇ ਵੱਲੋਂ ਮੁਹੰਮਦ ਰਿਜ਼ਵਾਨ ਨੇ 31, ਇਮਾਦ ਵਸੀਮ ਨੇ 15, ਬਾਬਰ ਆਜ਼ਮ, ਉਸਮਾਨ ਖਾਨ ਅਤੇ ਫਖਰ ਜ਼ਮਾਨ ਨੇ 13-13 ਦੌੜਾਂ ਬਣਾਈਆਂ। ਪਰ ਇਸ ਤੋਂ ਬਾਅਦ ਪੂਰਾ ਓਵਰ ਖੇਡਣ ਦੇ ਬਾਵਜੂਦ ਵੀ ਟੀਮ 7 ਵਿਕਟਾਂ ਗੁਆ ਕੇ 113 ਰਨ ਹੀ ਬਣਾ ਸਕੀ। ਮੈਚ ਦੇ ਵਿੱਚ ਭਾਰਤੀ ਟੀਮ ਦੀ ਬੱਲੇਬਾਜ਼ੀ ਕਾਫੀ ਖਰਾਬ ਰਹੀ। ਪੰਤ ਅਤੇ ਅਕਸ਼ਰ ਨੂੰ ਛੱਡ ਕੇ ਕਿਸੇ ਵੀ ਬੱਲੇਬਾਜ਼ ਨੇ ਵਿਕਟ ਤੇ ਟਿਕੇ ਰਹਿਣ ਦੀ ਕੋਸ਼ਿਸ਼ ਨਹੀਂ ਕੀਤੀ। ਇਹੀ ਕਾਰਨ ਸੀ ਕਿ 12ਵੀਂ ਓਵਰ ਦੇ ਵਿੱਚ 89 ਦੌੜਾਂ ਤੇ ਚੌਥੀ ਵਿਕਟ ਗੁਆਉਣ ਤੋਂ ਬਾਅਦ ਪੂਰੀ ਟੀਮ 19 ਓਵਰਾਂ ਦੇ ਵਿੱਚ ਸਿਰਫ 119 ਦੌੜਾਂ ਤੇ ਆਲ ਆਊਟ ਹੋ ਗਈ। ਟੀਮ ਦੇ 8 ਬੱਲੇਬਾਜ਼ ਦੋਹਰਾ ਅੰਕੜਾ ਵੀ ਪਾਰ ਨਹੀਂ ਕਰ ਸਕੇ। ਵਿਰਾਟ ਕੋਹਲੀ ਵੀ 4 ਦੌੜਾਂ ਬਣਾ ਕੇ ਆਊਟ ਹੋ ਗਏ। ਮੈਚ ਦੇ ਵਿੱਚ ਪਾਕਿਸਤਾਨ ਦੀ ਗੇਂਦਬਾਜ਼ੀ ਸ਼ਾਨਦਾਰ ਰਹੀ। ਨਸੀਮ ਸ਼ਾਹ ਤੇ ਹੈਰਿਸ ਰਾਊਫ ਨੇ ਸ਼ਾਨਦਾਰ ਪ੍ਰਦਰਸ਼ਨ ਕਰਦੇ ਹੋਏ ਤਿੰਨ-ਤਿੰਨ ਵਿਕਟਾਂ ਲਈਆਂ। ਨਸੀਮ ਨੇ ਕੋਹਲੀ, ਅਕਸ਼ਰ ਅਤੇ ਸ਼ਿਵਮ ਦੂਬੇ ਨੂੰ ਆਪਣਾ ਨਿਸ਼ਾਨਾ ਬਣਾਇਆ। ਦੱਸ ਦਈਏ ਕਿ ਉਸਨੇ 4 ਓਵਰਾਂ ਦੇ ਵਿੱਚ ਸਿਰਫ 21 ਦੌੜਾਂ ਹੀ ਦਿੱਤੀਆਂ। ਇਸੇ ਤਰ੍ਹਾਂ ਰਾਊਫ ਨੇ ਸੂਰਿਆ ਕੁਮਾਰ ਯਾਦਵ, ਹਾਰਦਿਕ ਪਾਂਡਿਆ ਅਤੇ ਜਸਪ੍ਰੀਤ ਬੁਮਰਾਹ ਨੂੰ ਆਊਟ ਕਰ ਦਿੱਤਾ। ਦੱਸ ਦਈਏ ਕਿ ਉਸਨੇ 3 ਓਵਰਾਂ ਦੇ ਵਿੱਚ 21 ਦੌੜਾਂ ਦਿੱਤੀਆਂ। ਮੁਹੰਮਦ ਆਮਿਰ ਨੇ 2 ਅਤੇ ਸ਼ਾਹੀਨ ਅਫਰੀਦੀ ਨੇ 1 ਵਿਕਟ ਲਈ। ਇਸ ਮੈਚ ਦੇ ਵਿੱਚ ਆਲ ਆਊਟ ਹੋਣ ਦੇ ਨਾਲ ਹੀ ਭਾਰਤ ਦੇ ਨਾਮ ਇੱਕ ਅਣਚਾਹਿਆ ਰਿਕਾਰਡ ਵੀ ਦਰਜ ਹੋ ਗਿਆ। T20 ਵਿਸ਼ਵ ਕੱਪ ਦੇ ਇਤਿਹਾਸ ਦੇ ਵਿੱਚ ਇਹ ਪਹਿਲਾ ਮੌਕਾ ਸੀ ਜਦੋਂ ਭਾਰਤੀ ਟੀਮ ਪਾਕਿਸਤਾਨ ਦੇ ਖਿਲਾਫ ਆਲ ਆਊਟ ਹੋ ਗਈ। ਇਸ ਤੋਂ ਪਹਿਲਾਂ ਖੇਡੇ ਗਏ 7 ਮੈਚਾਂ ਦੇ ਵਿੱਚ ਭਾਰਤ ਦੀਆਂ ਸਿਰਫ 9 ਵਿਕਟਾਂ ਹੀ ਡਿੱਗੀਆਂ। ਇਸੇ ਤਰ੍ਹਾਂ T20 ਵਿਸ਼ਵ ਕੱਪ ਦੇ ਵਿੱਚ ਭਾਰਤ ਦੀ ਇਹ ਸੱਤਵੀਂ ਜਿੱਤ ਹੈ। ਭਾਰਤੀ ਬੱਲੇਬਾਜ਼ਾਂ ਦੇ ਖਰਾਬ ਪ੍ਰਦਰਸ਼ਨ ਤੋਂ ਬਾਅਦ ਗੇਂਦਬਾਜ਼ਾਂ ਨੇ ਜ਼ਬਰਦਸਤ ਪ੍ਰਦਰਸ਼ਨ ਕਰਦੇ ਹੋਏ ਟੀਮ ਨੂੰ 119 ਦੌੜਾਂ ਦੇ ਸਕੋਰ ਤੇ ਜਿੱਤ ਦਿਵਾਈ। ਟੀਮ ਦੀ ਤਰਫੋਂ ਜਸਪ੍ਰੀਤ ਬੁਮਰਾਹ ਨੇ 4 ਓਵਰਾਂ ਦੇ ਵਿੱਚ 14 ਦੌੜਾਂ ਬਣਾ ਕੇ ਸਭ ਤੋਂ ਵੱਧ ਯਾਨੀ 3 ਵਿਕਟਾਂ ਲਈਆਂ। ਉਹਨਾਂ ਨੇ ਰਿਜ਼ਵਾਨ, ਬਾਬਰ ਅਤੇ ਇਫਤਿਖਾਰ ਅਹਿਮਦ ਨੂੰ ਆਪਣਾ ਨਿਸ਼ਾਨਾ ਬਣਾਇਆ। ਬੁਮਰਾਹ ਦੇ ਨਾਂ ਹੁਣ 64 ਮੈਚਾਂ ਦੇ ਵਿੱਚ 79 ਵਿਕਟਾਂ ਨੇ। ਇਸੇ ਤਰ੍ਹਾਂ ਪਾਂਡਿਆ ਨੇ 2, ਅਕਸ਼ਰ ਅਤੇ ਅਰਸ਼ਦੀਪ ਨੇ ਇੱਕ ਇੱਕ ਵਿਕਟ ਲਈ। ਦੱਸ ਦਈਏ ਕਿ ਭਾਰਤ ਦੇ ਪਾਕਿਸਤਾਨ ਦਾ ਇਹ ਮੈਚ ਬਹੁਤ ਦਿਲਚਸਪ ਸੀ। ਪਾਕਿਸਤਾਨ ਦੇ ਵੱਲੋਂ ਬੇਹੱਦ ਸ਼ਾਨਦਾਰ ਪਰਫਾਰਮੈਂਸ ਦਿੱਤੀ ਗਈ, ਪਰ ਭਾਰਤ ਦੇ ਗੇਂਦਬਾਜ਼ਾਂ ਨੇ ਪਾਕਿਸਤਾਨ ਦੀ ਪਰਫਾਰਮੈਂਸ ਨੂੰ ਧੋ ਦਿੱਤਾ ਅਤੇ 6 ਰਨਾਂ ਦੇ ਨਾਲ ਇਹ ਮੁਕਾਬਲਾ ਜਿੱਤ ਲਿਆ। Bureau report, on air.